ਲਓ ਜੀ, ਇਹ ਸਾਡਾ ਰੈਸਟੋਰੈਂਟ ਤੇ ਬੈਂਡ ਵਿਖਾ ਕੇ ਐਂਟਰੀ ਅੰਦਰ। ਠੀਕ ਹੈ, ਅੱਜ ਬੈਂਡ ਵਿਖਾਤਾ ਆਪਾਂ ਤੇ ਇੱਧਰ ਸਾਡੀ ਐਂਟਰੀ ਆ ਹੁਣ। ਇਹ ਰੈਸਟੋਰੈਂਟ ਹੈ ਜੀ, ਇਹਦਾ ਖਾਣਾ ਪਾਣਾ ਜੋ ਵੀ ਹੈ, ਖਾਣ ਪੀਣ ਬਿਲਕੁਲ ਸਾਡੀ ਟਿਕਟ ਦੇ ਵਿੱਚ ਫ੍ਰੀ ਹੈ। ਸੋ ਬੈਂਡ ਦੀ ਐਂ- ਵੇਖ ਕੇ ਐਂਟਰੀ ਕਰ ਦਿੰਦੇ ਆ ਤੇ ਜੋ ਮਰਜ਼ੀ ਖਾਓ ਪੀਓ, ਵੈਜ ਨਾਨ ਵੈਜ ਜੋ ਤੁਹਾਡੀ ਇੱਛਾ। ਬਫੇ ਲੱਗਾ ਹੈ ਜੀ, ਸੋ ਜੋ ਵੀ ਤੁਸੀਂ ਖਾਣਾ ਚਾਹੁੰਦੇ ਆ ਖਾ ਸਕਦੇ ਆ। ਤੇ ਸੀਟਿੰਗ ਅਰੇਂਜਮੈਂਟ ਬੜਾ ਕਮਾਲ। ਰਾਇਤਾ, ਸਬਜ਼ੀ, ਸ਼ਾਹੀ ਪਨੀਰ, ਕੜੀ, ਦਾਲ, ਚਾਵਲ, ਰਾਜਮਾ, ਕੜਾਹ, ਗਰਮ ਗੁਲਾਬ ਜਾਮਨ ਤੇ ਇਹ ਚਿਕਨ ਦੀ ਆਈਟਮ ਹੈ ਜੀ, ਨੋਨ ਵੈਜ ਲਈ ਚਿਕਨ ਟਿੱਕਾ ਮਸਾਲਾ। ਸੋ ਜੋ ਵੀ ਕੋਈ ਖਾਣਾ ਚਾਹੁੰਦਾ ਹੈ ਉਹ ਖਾ ਸਕਦਾ ਹੈ। ਸੋ ਆਹ ਬੜੀ ਵਧੀਆ ਚੀਜ਼ ਲਿਖੀ ਹੈ ਜੀ, ਫੂਡ ਨੂੰ ਵੇਸਟ ਬਿਲਕੁਲ ਨਹੀਂ ਕਰਨਾ। Food is meant for sharing, not for waste. ਬਿਲਕੁਲ ਇਸ ਨੂੰ ਆਪਾਂ ਜ਼ਿੰਦਗੀ 'ਚ ਅਡਾਪਟ ਵੀ ਕਰਨਾ ਚਾਹੀਦਾ ਹਰ ਇੱਕ ਨੂੰ। ਸੋਹਣਾ ਬਣਿਆ ਜੀ ਅੰਦਰ ਸਾਰਾ ਬਹਿਣ ਦਾ ਮਾਹੌਲ ਚਾਲ, ਉੱਪਰ ਢੋਲ ਢਾਲ ਟੰਗੇ ਆ, ਪਤੰਗਾਂ ਪਤੰਗਾਂ, ਪੂਰਾ ਅੰਦਰ ਵੀ ਪੰਜਾਬੀ ਕਲਚਰ ਸ਼ੋਅ ਕੀਤਾ ਵਾ ਕਮਾਲ ਦਾ। ਸੋ ਹੁਣ ਛਕਦੇ ਹਾਂ ਖਾਣਾ ਤੇ ਖਾਣਾ ਖਾ ਕੇ ਫਿਰ ਆਪਾਂ ਬਾਹਰ ਜਾ ਕੇ ਹੋਰ ਨਜ਼ਾਰੇ ਵਿਖਾ ਕੇ ਤੇ ਫਿਰ ਵਾਪਸੀ ਕਰਾਂਗੇ। ਸੋ ਬਹੁਤ ਵਧੀਆ ਰਿਹਾ ਅੱਜ ਦਾ ਸਾਰਾ ਦਿਨ ਸਾਡਾ ਇੱਥੇ। ਹੁਣ ਖਾਣੇ ਦੀ ਲਾਈਨ 'ਚ ਲੱਗ ਗਏ ਜੀ ਆਪਾਂ, ਸਾਡੇ ਨਾਲ ਦੇ ਖਾਣਾ ਵਗੈਰਾ ਪਾ ਰਹੇ ਆ। ਸੋ ਇਹ ਸਾਡੀ ਥਾਲੀ, ਸਾਰੇ ਆਨੰਦ ਨਾਲ ਬਫੇ ਦਾ ਆਨੰਦ ਮਾਣ ਰਹੇ ਆ। ਸੋ ਹੁਣ ਛਕਦੇ ਆ ਫੁਲਕਾ ਪਾਣੀ ਤੇ ਫਿਰ ਜਾਂਦੇ ਆ ਬਾਹਰ। ਸੋ ਖਾਣਾ ਵਗੈਰਾ ਬਹੁਤ ਟੇਸਟੀ ਸੀ, ਛਕ ਕੇ ਤੇ ਹੁਣ ਆਪਾਂ ਚੱਲੇ ਆ ਬਾਹਰ। ਮੇਰੇ ਖਿਆਲ ਨਾਲ ਜਿਹੜਾ ਬੈਂਡ ਆ ਇੱਥੇ ਇਹਨਾਂ ਕੱਟ ਲੈਣਾ। ਬਸ ਮੁੱਕ ਗਿਆ ਕੰਮ ਜੀ ਇਹਦਾ, ਚਲੋ ਬਸ ਹੁਣ ਵਾਪਸੀ ਕਰੀਏ ਇਹਦਾ ਮਤਲਬ ਫਿਰ। ਉਹਨਾਂ ਬੈਂਡ ਬੂੰਡ ਕੱਟ ਲਏ ਰੇ ਹੈਂ। ਮੈਂ ਹੁਣ ਬਸ ਕਹਿੰਦੇ ਜਾਓ ਹੁਣ ਕਰੋ ਕਰੀ।
ਰੋਟੀ ਨਹੀਂ ਖਾ ਸਕਦੇ ਬਾਕੀ।
ਹਾਂ ਹੂੰ
ਅੱਜ ਮੌਸਮ ਵੀ ਏਦਾਂ ਹੀ ਰਿਹਾ, ਸਵੇਰੇ ਮੀਂਹ ਆਏਗਾ ਪਰ ਚਲੋ।
ਭਾਈ ਰਾਤ ਨਹੀਂ ਆਇਆ।
ਮੌਸਮ ਆ, ਆ, ਹੋ ਗਿਆ ਬੱਦਲਵਾਈ ਵਾਲਾ, ਰਾਤ ਮੀਂਹ ਦੇ ਆਸਾਰ ਹੈਗੇ।
ਸੋ ਬਹੁਤ ਵਧੀਆ ਰਿਹਾ ਜੀ ਅੱਜ ਦਾ ਸਾਡਾ ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ ਦਾ ਦਿਨ। ਕਰੀਬ ਆਪਾਂ ਇੱਕ ਡੇਢ ਵਜੇ ਇੱਥੇ ਆ ਗਏ ਹਾਂ ਤੇ ਪੰਜ ਵਜੇ ਦਾ ਸਮਾਂ ਹੋ ਚੁੱਕਾ। ਸੋ ਸਮਾਂ ਹੋ ਗਿਆ ਜੀ ਚਾਰ ਸਤਵੰਜਾ, ਆ ਵੇਖ ਸਕਦੇ ਤੁਸੀਂ। ਤੇ ਬਸ ਹੁਣ ਵਾਪਸੀ ਦੀ ਤਿਆਰੀ ਹੈ। ਆ ਬੇਰੀ ਦੇ ਬੇਰ ਲੱਗੇ ਆ, ਕਿਆ ਕਮਾਲ, ਵਾਹ। ਸੋ ਹੁਣ ਸਾਡੇ ਪਰਿਵਾਰਕ ਮੈਂਬਰਾਂ ਨੇ ਵਾਪਸੀ ਦੇ ਫੜ ਲਈ ਗੱਲ ਤੇ ਵਾਪਸੀ ਦੀ ਤਿਆਰੀ। ਚਲੋ, thank you for watching it. ਬਹੁਤ ਖੂਬ ਰਿਹਾ ਅੱਜ ਦਾ ਸਮਾਂ। ਇੱਥੇ ਖੱਡੀ ਲੱਗੀ ਹੈ ਤੇ ਦਰੀ ਬਣੀ, ਦਰੀ ਬਣ ਰਹੀ ਭਾਈ, ਦਰੀ ਗਲੀਚਾ।
ਗਲੀਚਾ। ਹਾਂਜੀ
ਅੱਛਾ, ਗਲੀਚਾ ਬਣਾ ਰਹੇ ਭਾਜੀ। ਇਹ ਫਿਰ ਰੈਗੂਲਰ ਕੰਮ ਚੱਲਦਾ ਜੀ ਇੱਥੇ?
ਹਾਂਜੀ ਹਾਂਜੀ।
ਅੱਛਾ, ਤੇ ਜੇ ਬਣ ਜਾਂਦਾ ਤੇ ਉਸ ਤੋਂ ਬਾਅਦ ਫਿਰ ਇਹ ਸੇਲ ਕਰਦੇ ਕਿ ਕਿੱਦਾਂ?
ਨਹੀਂ, ਇਹ ਮਤਲਬ ਹੈਗਾ ਸਿਰਫ ਤੁਹਾਡੇ ਦਿਖਾਉਣ ਵਾਸਤੇ ਹੀ ਹੈ, ਗੈਸਟਾਂ ਨੂੰ ਦੇਖਣ ਵਾਸਤੇ ਹੀ ਹੈ, ਡੈਮੋ ਆ।
ਅੱਛਾ, ਠੀਕ ਹੈ ਜੀ।
ਤੇ ਡੈਮੋ ਕਰਦੇ ਕਰਦੇ ਜਦੋਂ ਕਾਰਪੇਟ ਤਿਆਰ ਹੋ ਜਾਂਦਾ, ਕਦੀ ਗੈਸਟ ਖਰੀਦ ਲੈਂਦੇ ਆ, ਨਹੀਂ ਤੇ ਅੰਦਰੇ ਵਰਤੇ ਵਰਤ ਲੈ ਜਾਂਦੇ ਆ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਬਹੁਤ ਆ ਤੁਸੀਂ ਆਪ ਬਣਾਏ?
ਇਹ ਮੇਰੇ ਹੱਥ ਦੇ ਬਣੇ ਹੋਏ ਗਲੀਚੇ ਆ ਜੀ।
ਅੱਛਾ, ਆ ਜਿਹੜੇ, ਵਾਹ ਜੀ ਵਾਹ, ਕਿਆ ਬਾਤ ਹੈ ਜੀ, ਬਹੁਤ ਕਮਾਲ,
ਹਾਂਜੀ। ਇਹਨੂੰ ਇਹਨੂੰ ਛੂਹ ਕੇ ਦੇਖੋ ਜਰਾ, ਅੰਦਰ ਮਾਰੋ, ਇਹਨੂੰ ਟੱਚ ਕਰੋ ਜਰਾ, ਸਿੱਧਾ ਪਾਸਾ ਅੰਦਰ ਆ।
ਵਾਹ ਹਾ ਹਾ। ਅੱਛਾ ਅੱਛਾ, ਬਹੁਤ ਸੌਫਟ ਹੈ ਜੀ, ਕਿਆ ਕਮਾਲ ਹੈ।
ਇਹਨੂੰ ਲੰਬੀਆਂ ਲੰਬੀਆਂ ਬੇਲਾਂ ਲਾਈ ਹੋਏ।
ਤੇ ਇਹ ਜਦੋਂ ਬਣ ਜਾਂਦਾ ਵਾ ਤੇ ਕਿੰਨੇ ਕੁ ਦੀ ਕਾਸਟ ਪੈਂਦੀ ਇਹਦੀ?
ਇਹਦਾ ਰੇਟ ਹੁੰਦਾ ਜੀ ਸੱਤ ਸੌ ਰੁਪਇਆ ਸਕੁਅਰ ਫੁੱਟ।
ਸੱਤ ਸੌ ਰੁਪਏ ਸਕੁਅਰ ਫੁੱਟ ਜਿਹੜਾ ਤੁਸੀਂ ਸੇਲ ਕਰਨਾ ਵਾ।
ਸੇਲ ਕਰਨਾ, ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਸੇਲ ਕਰਨ ਦਾ ਅੱਛਾ ਰੇਟ। ਤੇ ਇਹ ਵੂਲ ਦੀ ਤਿਆਰ ਕਰ, ਆਹ ਵੂਲ ਜਿਹੜੀ ਪਿੱਛੇ ਪਈ ਹੈ।
ਇਹ ਕਾਟਨ ਆ ਤੇ ਜਿਹੜੇ ਉਧਰ ਰੰਗ ਲੱਗੇ ਸਾਰੀ ਵੂਲ ਆ।
ਹਾਂ, ਅੱਛਾ, ਆਹ ਕਾਟਨ ਦੇ ਧਾਗੇ ਹੈ ਨਾ।
ਇਹ ਇਹ ਕਾਟਨ, ਇਹਨੂੰ ਆਪਾਂ ਤਾਣਾ ਬੋਲਦੇ ਆ, ਤਾਣਾ ਬਾਣਾ, ਤਾਣਾ ਕਾਟਨ ਦਾ, ਬਾਣਾ ਥੱਲੇ ਵੂਲ।
ਹਾਂ, ਤਾਣਾ ਬਾਣਾ। ਅੱਛਾ ਅੱਛਾ, ਬਾਣਾ ਵੂਲ ਦਾ ਤਾਣਾ ਬਾਣਾ, ਵਾਹ ਜੀ ਵਾਹ।
ਹਾਂਜੀ।
ਇਹ ਖੱਡੀ ਹੈ?
ਇਹ ਹਾਂ, ਪੂਰੇ ਸੈਟਅਪ ਨੂੰ ਖੱਡੀ ਬੋਲਿਆ ਜਾਂਦਾ।
ਹਾਂ, ਪੂਰੇ ਸੈਟਅਪ ਨੂੰ ਖੱਡੀ। ਬਹੁਤ ਵਧੀਆ ਭਾਜੀ, ਬਹੁਤ ਕਮਾਲ।
ਧੰਨਵਾਦ।
ਠੀਕ, ਇਹ ਕੀ ਰੇਟ ਦੱਸਿਆ ਸੀ ਇਹਦਾ, ਕਿੰਨੇ ਸਕੁਅਰ ਫੁੱਟ?
ਸੱਤ ਸੌ ਰੁਪਇਆ ਪਰ ਸਕੁਅਰ ਫੁੱਟ।
ਸੱਤ ਸੌ ਰੁਪਏ ਪਰ ਸਕੁਅਰ ਫੁੱਟ। ਚਲੋ, ਜਦੋਂ ਬਣਦੀ ਫਿਰ ਵਿਜ਼ਿਟ ਕਰਦੇ ਹਾਂ ਤੁਹਾਡੇ ਕੋਲ ਆਪਾਂ ਨੈਕਸਟ ਟਾਈਮ ਫਿਰ। ਤੇ ਇੱਧਰ ਪ੍ਰਾਚੀਨ ਸਮੇਂ ਦੇ ਭਾਰਤ ਦੇ ਸਿੱਕੇ ਆ, ਬ੍ਰਿਟਿਸ਼ ਭਾਰਤ ਦੇ ਸਮੇਂ ਦੀ ਕਰੰਸੀ ਦੇ ਨੋਟ। ਸੋ ਵੱਖ-ਵੱਖ ਸਮਿਆਂ ਤੇ ਜਿਹੜੇ ਸਿੱਕੇ ਜਾਰੀ ਕਰਦੇ ਭਾਰਤ ਸਰਕਾਰ, ਤੇ ਉਹਨਾਂ ਨਾਲ ਸੰਬੰਧਿਤ ਪ੍ਰਦਰਸ਼ਨੀ ਲਗਾਈ ਗਈ ਹੈ, ਤੁਸੀਂ ਵੇਖ ਸਕਦੇ ਜੇ ਵੱਖ-ਵੱਖ ਸਮੇਂ ਤੇ ਜਿਹੜੇ ਵੀ। ਵਾਹ, ਬਹੁਤ ਕਮਾਲ।
ਆ ਬਾਲਾ ਜੀ ਵੀ ਸੀਗੇ ਉਹਨਾਂ ਦੇ ਨਾਲ। ਸ਼੍ਰੀ ਗੁਰੂ ਨਾਨਕ ਦੇਵ ਜੀ, ਬਾਲਾ ਜੀ।
ਮਹਾਤਮਾ ਗਾਂਧੀ ਜੀ ਦੇ ਨਾਲ ਪਹਿਲੀ ਵਾਰ।
ਸੋ ਤੁਸੀਂ ਵੀਡੀਓ ਪੌਜ਼ ਕਰਕੇ ਇਹ ਕਿਸ ਸਮੇਂ ਦੇ ਸਿੱਕੇ ਆ, ਉਹਦੇ ਬਾਰੇ ਜਾਣਕਾਰੀ ਲੈ ਸਕਦੇ ਜੇ। ਵਾਹ, ਇਹ ਦਸੀਆਂ, ਚਵਾਨੀਆਂ, ਅਠਿਆਨੀਆਂ ਅਸੀਂ ਖੁਦ ਵਰਤੀਆਂ ਜੀ। ਇਹ ਅੱਜ ਕੱਲ੍ਹ ਦੇ ਸਮੇਂ ਦੇ ਬੱਚਿਆਂ ਨੂੰ ਇਹਨਾਂ ਦਾ ਪਤਾ ਨਹੀਂ। ਸੋ ਬੜਾ ਸੋਹਣਾ ਇਹ ਵੀ ਇੰਨਾ ਇੱਕ ਪ੍ਰਦਰਸ਼ਨੀ ਲਈ ਇੱਥੇ। ਸੋ ਬ੍ਰਿਟਿਸ਼ ਸਮੇਂ ਦੇ ਸਿੱਕੇ ਔਰ ਪੈਸੇ ਚੱਲਦੇ ਜਿਹੜੇ ਬ੍ਰਿਟਿਸ਼ ਸਮੇਂ ਦੇ ਉਹ ਆ। ਵਾਹ, ਬੜਾ ਵਧੀਆ ਇਹ ਜਾਣਕਾਰੀ ਭਰਪੂਰ ਕਮਰਾ। ਜਿਹੜੇ ਲੋਕ ਸਿੱਕਿਆਂ ਦੇ ਵਿੱਚ ਇੰਟਰਸਟ ਰੱਖਦੇ ਆ ਕਿ ਕਿਹੜਾ ਸਿੱਕਾ ਕਦੋਂ ਜਾਰੀ ਹੋਇਆ, ਇੱਥੋਂ ਭਰਪੂਰ ਫਾਇਦਾ ਲੈ ਸਕਦੇ ਆ। ਕਿਆ ਬਾਤ ਹੈ, ਬਹੁਤ ਖੂਬ, ਬਹੁਤ ਖੂਬ। ਸੋ ਮੈਂ ਜੇ ਹਰ ਇੱਕ ਦੇ ਬਾਰੇ ਐਕਸਪਲੇਨ ਕਰੂੰਗਾ ਤਾਂ ਵੀਡੀਓ ਬਹੁਤ ਲੰਬੀ ਹੋ ਜਾਏਗੀ। ਤੁਸੀਂ ਵੀਡੀਓ ਪੌਜ਼ ਕਰਕੇ ਤੇ ਹਰ ਸਿੱਕੇ ਦੀ ਅਹਿਮੀਅਤ, ਕਦੋਂ ਜਾਰੀ ਕੀਤਾ ਗਿਆ, ਕਿਸ ਸੰਦਰਭ ਵਿੱਚ ਜਾਰੀ ਕੀਤਾ ਗਿਆ, ਕਿਹਨੇ ਜਾਰੀ ਕੀਤਾ, ਉਹਦੇ ਬਾਰੇ ਜਾਣਕਾਰੀ ਵੀਡੀਓ ਪੌਜ਼ ਕਰਕੇ ਲੈ ਸਕਦੇ ਹੋ। ਸੋ ਕਮਾਲ। ਤੇ Sadapind ਆ ਕੇ ਤੁਸੀਂ ਇਹ ਵਾਲਾ ਰੂਮ ਵੀ ਵਿਜ਼ਿਟ ਕਰ ਸਕਦੇ ਜਿੱਥੇ ਇਹ ਸਿੱਕਿਆਂ ਦੀ ਪ੍ਰਦਰਸ਼ਨੀ ਲੱਗੀ ਹੈ। ਬਹੁਤ ਵਧੀਆ ਜੀ, ਕਿਆ ਬਾਤ ਹੈ, ਖੂਬ, ਕਿਆ ਬਾਤ ਹੈ। ਸੋ ਆ ਪੈਸੇ ਤੇ ਬਣੀਆਂ ਕੁਝ ਕਹਾਵਤਾਂ। ਆਪ ਬ੍ਰਿਟਿਸ਼ ਸਮੇਂ ਜਿਹੜੇ ਜਾਰੀ ਸਿੱਕੇ ਕੀਤੇ ਗਏ, ਅਲੱਗ-ਅਲੱਗ ਸਮਾਰਕਾਂ ਦੇ ਸਿੱਕੇ। So journey of Indian currency through the ages, ਉਹਦੇ ਬਾਰੇ ਬੜਾ ਵਧੀਆ ਲਿਖਿਆ ਗਿਆ ਵਾ। ਇਹ ਵੱਖ-ਵੱਖ ਸਮੇਂ ਤੇ ਜਿਹੜੀਆਂ ਕਰੰਸੀ ਦਾ ਰੇਟ ਚੱਲਦਾ ਰਿਹਾ, ਉਹਦੇ ਬਾਰੇ ਗੱਲਬਾਤ ਕੀਤੀ ਗਈ ਹੈ ਜੀ। Idioms related to money. ਸੋ ਕਮਾਲ, ਬਹੁਤ ਵਧੀਆ। ਸੋ ਫਾਈਨਲੀ ਅਸੀਂ ਘੁੰਮ ਫਿਰ ਕੇ ਤੇ ਵਾਪਸੀ ਕਰਨ ਲੱਗੇ ਹੁਣ ਬਟਾਲੇ ਨੂੰ। ਤੇ ਆਹ ਬੜਾ ਵਧੀਆ ਐਂਟਰੀ ਤੇ ਇੱਕ ਸੋਹਣਾ ਪੁਆਇੰਟ ਬਣਿਆ ਹੋਇਆ ਹਨਾ।
Amritsar ਸੋਹਣਾ।
ਆਹੋ।
ਲਓ ਜੀ, ਆਪਾਂ ਪਾਰਕਿੰਗ ਦੇ ਵਿੱਚ ਆ ਗਏ ਆ। ਬੜਾ ਵਧੀਆ ਰਿਹਾ ਸਾਰਾ ਦਿਨ ਦਾ ਅੱਜ, ਫਨ ਫੀਲਿੰਗ ਮੂਮੈਂਟਸ, ਨਜ਼ਾਰੇ ਕਮਾਲ ਰਹੇ। ਤੇ ਇਧਰਲੀ ਸਾਈਡ ਤੇ Sadapind ਦਾ ਮੇਨ ਰਹਿ ਗਿਆ ਪੋਰਸ਼ਨ, ਇਹ ਅਸੀਂ ਪਾਰਕਿੰਗ 'ਚ ਖੜੇ ਆ। ਸੋ ਖੂਬ ਨਜ਼ਾਰਾ ਰਿਹਾ ਜੀ ਤੇ ਕਮਾਲ।
ਆਹ ਲੈ ਲਓ ਇਹਨੂੰ ਵਿੱਚ।
ਸੋ ਅੱਜ ਆਪਾਂ ਸਕਾਰਪੀਓ ਦੇ ਵਿੱਚ ਆਏ ਸਾਰੇ ਇਕੱਠੇ ਹੋ ਕੇ। ਅਮਨ ਨੇ ਗੱਡੀ ਲਈ ਸੀ ਜਦੋਂ ਦਾ ਆਇਆ ਬਾਹਰੋਂ। ਸੋ ਬੜਾ ਵਧੀਆ ਰਿਹਾ, ਕਮਾਲ। ਕਿੱਦਾਂ ਆਇਆ ਮਜ਼ਾ?
ਬਹੁਤ ਜ਼ਿਆਦਾ ਇੰਜੋਏ, ਮੌਸਮ ਬੜਾ ਵਧੀਆ, ਵਾਹ ਵਾਹ।
ਚਲੋ, ਕਮਾਲ ਹੋ ਗਿਆ, ਕਮਾਲ ਕਮਾਲ ਹੋ ਗਈ ਗੱਲ ਤੇ ਕਮਾਲ ਬਣ ਗਈ। ਚਲੀਏ ਜੀ, ਚਲੀਏ, ਚਲੋ ਓਕੇ।